ਸਾਡੀਆਂ ਮੋਰਿਆਂ ਨੂੰ ਕਿਉਂ ਪੈਂਦੇ ਆ ਗੁਰੂ ਮਹਾਰਾਜ ਦੇ ਮੋਰ ਨੂੰ ਕਿਉਂ ਪੈਂਦੇ ਆ ਸਾਡੇ ਨਾਲ ਇਹਦੀ ਕੀ ਦੁਸ਼ਮਣੀਆਂ ਜਾਰੇ ਤੇ ਵੀਡੀਓ ਬਣਾਉਣੇ ਲਈ ਤਾਂ ਯੰਗ ਸਿੰਘ ਜਿਉਂ ਥਾਣਾ ਇੱਕ ਮੁੰਡੇ ਕੋ ਉਸਮੇਂ ਸੇ ਅੱਪਿਆ ਉਹ ਸੇ ਥੱਪੜ ਮਾਰ ਦਿਆ ਉੱਥੇ ਬਾਬਾ ਜੀ ਕੋਈ ਉਹਨਾਂ ਦਾ ਆਪਸੀ ਮੈਟਰ ਹੋਣਾ ਵਾ ਤੇ ਮੈਂ ਉੱਥੇ ਖੜਾ ਸੀ ਉਹਨਾਂ ਨੂੰ ਲੱਗਾ ਕਿ ਤੇ ਲੈ ਵੀ ਵੇਚੀ ਆ ਫਿਰਗੇ ਫਿਰਗੇ ਲੜਾਈ ਕਰਨ ਤੇ ਉਸਕਾ ਪਾਗ ਡਿੱਗਿਆ ਪਾਗ ਡਿੱਗਣੇ ਕੇ ਬਾਅਦ ਹਮਾਰਾ ਮੁੰਡਾ ਉਠਾ ਕੇ ਉਸਕਾ ਪਾਗ ਪਹਿਨਾਇਆ ਉਸਨੂੰ ਗਾਲ ਗੱਡੀ ਮੈਂ ਉਨ ਗਾਲ ਗੱਡੀ ਜੱਤਾ ਘੱਟ ਨੂੰ ਬੰਦੇ ਦੀ ਭੀੜ ਮੈਨੂੰ ਪੈ ਕੇ ਮੇਰੇ ਦਸਤਾਰ ਵੀ ਬੇ ਹੋਈ ਪੁਲਿਸ ਵਾਲੇ ਨਾ ਮਾਰੇ ਘਰ ਪਾਇਆ ਹਮੇ ਚੱਕੇ ਲੈ ਆ ਹਮੇ ਚੱਕੇ ਲੈ ਤੇ ਹਮਾਰਾ ਮੁੰਡਾ ਆਜਿਰ ਹੋ ਗਿਆ ਤਾਂ ਹੋਈ ਜ਼ਰੂਰ ਹੈ ਦਸਤਾਰ ਲਾਈ ਸਾਡੀ ਤੇ ਇਹ ਦੋ ਚਾਂਸ ਹੋ ਗਏ ਆ ਕਿੰਨੇ ਦੋ ਦਿਨਾਂ ਦੇ ਵਿੱਚ ਵਿੱਚ ਦੋ ਚਾਂਸ ਹੋ ਗਿਆ ਇੰਨੀ ਵੀ ਕੀ ਆ ਹੋਗਾ ਮੇਰੇ ਲੜਕਾ ਕੇ ਸਾਥ ਹੋਆ ਹੋਗਾ ਆਪ ਸੀਸੀਟੀਵੀ ਕੈਮਰਾ ਮੈਂ ਦੇਖੀ ਅਗਰ ਗਲਤੀ ਵੀ ਹੋਇਆ ਹੋਗਾ ਤਾਂ ਮੈਂ ਉਸਕੇ ਪਰ ਪਕੜਨੇ ਕੇ ਲਈ ਮਾਫੀ ਮੰਗਦਾ अगर उसकी पाग उतरी है सीसीटीवी कैमरा में पुलिस वाला दिखाया जाए अगर उससे उतरी है तो उसका मतलब बहुत सम्मान करते हैं उसकी ऐसे बेद नहीं होना चाहिए अगर हो गई है तो हम लोग उससे हाथ जोड़ के माफ़ी ये मांग के प्रवासी लोग आन पंजाब की थाली से खाते पंजाब दी थाली, थाली दे क्यों शराब कर मेरे लड़का को छोड़ दीजिए मेरे लड़का की इतनी बड़ी गलती नहीं है अगर गलती है तो मैं उसके लिए माफी मांगना उसका पैर पकड़ने के लिए माफ़ी मांगना चाहती हूँ ਕਿਸੇ ਕੋਲ ਇੱਥੋਂ ਉੱਤੇ ਮਕਾਨ ਨਹੀਂ ਹੈਗੇ ਕਿਸੇ ਕੋਲ ਅਸੀਂ ਉੱਥੇ ਜਾ ਕੇ ਸੀਸੀ ਕੈਮਰੇ ਹੀ ਦੇਖਣ ਗਏ ਸੀਗੇ ਉੱਥੇ ਕੋਈ ਸੀਸੀ ਕੈਮਰੇ ਨਹੀਂ ਸੀਗੇ ਪੰਪ ਜੋ ਭਾਈ ਵਿਪਖਸ਼ੀ ਪਾਰਟੀ ਹੈ ਜੋ ਆਏ ਥੇ ਅਗਰ ਹਮ ਲੋਕ ਗਲਤ ਸਮਝ ਰਹੇ ਹੈ ਤਾਂ ਉਨ ਨੂੰ ਸੇ ਮਾਫੀ ਮੰਗ ਲੈਗੇ ਸਾੜਨਿੰਗ ਅਸੰਗਾ ਦੇ ਵਿੱਚ ਕਾਲੀਆਂ ਭੇਡਾ ਹੈ ਨਹੀਂ ਤੇ ਪ੍ਰਵਾਸੀਆਂ ਦੇ ਵਿੱਚ ਕਾਲੀਆਂ ਭੇਡਾ ਹੈ ਨਹੀਂ ਹੁਣ ਹਿੰਦੂ ਭਾਈਚਾਰਾ ਲਾਲੀ ਹਿੰਦੂ ਭਾਈਚਾਰੇ ਦੇ ਵਿੱਚ ਹੈ ਨਹੀਂ ਕੋਈ ਕਾਲੀਆਂ ਭੇਡਾ ਜਦ ਮੁਸਲਮਾਨ ਭਾਈਚਾਰੇ ਵਾਲੇ ਮੁਸਲਮਾਨ ਭਾਈਚਾਰੇ ਦੇ ਵਿੱਚ ਹੈ ਨਹੀਂ ਕਾਲੀਆਂ ਪੈਡਾ ਹਰ ਇੱਕ ਚੀਜ਼ ਦੇ ਵਿੱਚ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਕਾਨੂੰਨ ਦੀ ਵਿਧੀ ਦੇ ਅਨੁਸਾਰ ਜੋ ਵੀ ਚੀਜ਼ਾਂ ਸਾਹਮਣੇ ਆਉਣਗੇ ਉਹਨਾਂ ਨੂੰ ਵਿਚਾਰ ਕੇ ਉਹਨਾਂ ਦੇ ਆਧਾਰ ਦੇ ਉੱਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਹੋ ਕੀ ਜ਼ਰੂਰ ਕੀਤੀ ਸਸਸੀ ਕਾਲ ਲੁਧਿਆਣਾ ਲੈ ਦੇਖ ਰਹੇ ਤੁਸੀਂ ਮੈਂ ਤਿੰਨ ਤੁਹਾਡੀ ਤੱਕ ਪਹੁੰਚਿਆ ਲੁਧਿਆਣਾ ਡਿਵੀਜ਼ਨ ਨੰਬਰ 7 ਦੇ ਬਾਅਦ ਜਿੱਥੇ ਇੱਕ ਮੁੱਦਾ ਪੱਖਿਆ ਦੱਸ ਦਈਏ ਕਿ ਆਏ ਦਿਨ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਨਵਾਂ ਮਾਮਲਾ ਦੇਖਣ ਨੂੰ ਮਿਲਦਾ ਹੈ ਕਿ ਨਵਾਂ ਮਾਮਲਾ ਜਿਹੜਾ ਸਾਹਮਣੇ ਆ ਜਾਂਦਾ ਤਾਂ ਗੱਲ ਬਾਤ ਕਰਦੇ ਕਿ ਪਰਿਵਾਰ ਸਾਡੇ ਨੂੰ ਮੌਜੂ ਅਸੂਤਰਾ ਵਾਲੇ ਖਬਰ ਪਤਾ ਲੱਗੀ ਸੀ ਕਿ ਆਪਸ ਦੇ ਵਿੱਚ ਜੜੀ ਹੈ ਪ੍ਰਵਾਸੀ ਪਾਈਚਾਰਾ ਤੇ ਨਿਹੰਗ ਪਾਈਚਾਰਾ ਦੇ ਵਿੱਚ ਜੜੀ ਹੈ ਲੜਾਈ ਹੋਈ ਹੈ ਸੋ ਗੱਲਬਾਤ ਕਰਦੇ ਕੀ ਸੱਚਾਈ ਹੈ ਉਹਦੇ ਵਿੱਚ ਕੀ ਸੱਚ ਹੈਗਾ ਇਹ ਹਲੇ ਸਿਰਫ ਸਵਾਲ ਦਾ ਸਰੋਪ ਵਿਸ਼ਾ ਹੈ ਸੋ ਗੱਲਬਾਤ ਕਰਦੇ ਉਹ ਪਰਿਵਾਰ ਸਾਡੇ ਮੌਜੂਦ ਹੈ ਹੈਦਰ ਨਾਮ ਹੈ ਉਸ ਸ਼ਖਸ ਦਾ ਜਿਨ੍ਹਾਂ ਦੇ ਬੇਟੇ ਨਾਲ ਜੜੀ ਹੈ ਲੜਾਈ ਅੱਜ ਗੱਲਬਾਤ ਕਰਾਂਗੇ ਕਿ ਐਸੀ ਕਿ ਪੂਰਾ ਮੌਲਾ ਉਸ ਪੂਰਾ ਨਾਮ ਕੀ ਹੈ ਮੁਹੰਮਦ ਮਾਦ ਹੈਦਰ ਅਲੀ ਹਮਾਰਾ ਨਾਮ ਹੈ ਜੀ ਮੇਰਾ ਮੁੰਡਾ محمد ਇਹਾਜ ਹੈ हमारे मुंडे जो है जैसे कह रहा था कि जैसे हम लोग जा रहे थे फिर वीडियो बनाने के लिए तो यंग सिंह जो था ना एक मुंडे को उसमें से उसे थप्पड़ मार दिया अच्छा थप्पड़ मारने के बाद जो है आपस में मुंडे वो लोग भिड़ भिड़ गए गए लड़ाई करें तो उसका पाक गिर गया पाक गिरने के बाद हमारा मुंडा उठाकर तो तो उसका तो पाग पहनाया उनको पाग पहनाने के बाद जो है मान के चलो हमारा मुंडा फिर लड़ाई खत्म हो गई फिर पुलिस वाले ने हमारे घर पर आया हमें चक्के लिया हमें चक्के लिया तो हमारा मुंडा हाजिर हो गया मुंडा हाजिर हो गया तो मेरा ये कहना है की अगर हमारे मुंडा ने गलती किया है उसके अन्याय मिलनी चाहिए।, मैं चाहिए अगर गलती कर अगर नहीं गलती है उसका नाम की है, थोड़े मुंडे था। नाम है कि उमर हो उसकी सत्रह साल उम्र है लड़ाई जड़ी आपस ये अपनी नाग मंदिर के पासपुर रोड पे हुई थी के लड़ाई ये यंग बाबा सरदार जी के साथ जो हो होते हैं हाँ दूसरे मुंडे से लड़ाई हुई थी की कारण सड़ाई लड़ाई का कारण की सब क्यों लड़ाई कारण वीर मुझे पता नहीं है कारण क्या था वो कह रहा था मुंडे का नहीं वो ज्ञानी मुंडे थप्पर मार दिया उठे कोई सीसीटीवी कैमरा है लगा हुआ है जी स्कूल में नहीं। नहीं। उसकी चेक इन होनी चाहिए कि हमारा मुंडा गलत किया या नहीं किया उसकी कोई चेक वाक नहीं है बस सीधा पर्चा डाल दिया कदो ये मामला जो पता लग गया कम्पलेट देने वास्ते थाने आए सी सर जी हमें कंप्लेंट हमें मालूम ही नहीं चला जैसे कल दोपहर में ये लोग किया सामने हमें पुलिस चेक के लिए आया हमसे तो पूछते ना कि बेटा क्या हुआ नहीं हुआ हमारा मुंडा हाजिर होता तब ना दोनों के पूछते क्या गलती क्या तूने नहीं किया किन्नी जन जड़ी है घर पे आ गए थे सारे तलवार तलवार लेके सब आए थे थोड़े घर सीसीटीवी लगे हुआ कैमरा है हमारे घर के सामने कैमरा नहीं लगा मस्जिद के अंदर लगा हुआ पहुंचे हो, की है? अगर नहीं किया तो मान के चलो जो पुलिस अधिकारी है वो तो दिखाएंगे तुम्हारे मुंडे का गलती क्या है वो यंग आके यहाँ रिपोर्ट लिखा दे रिपोर्ट लिख लिया माता हो उस मुंडे की नाम मुझे मुंडे का नाम मोहम्मद एजाज की होया वही हुआ जो बता रहे हैं हमारे घर वाला वही हुआ मेरे घर वाला मेरे कहने का मतलब अगर गलती भी किया होगा मेरे लड़का के साथ हुआ होगा आप सीसीटीवी कैमरा में देखिए अगर गलती भी हुआ होगा तो मैं उसके पैर पकड़ने के लिए माफी मांग रहा हूँ मैं गरीब आदमी हूँ मैं काम करने वाला मजदूरी करने वाला आदमी हम लोग लड़ने वाला आदमी नहीं माफी है माफी मांगना चाहते हैं

जी क्यू मेरी भांजा है वो अगर उसकी पाग उतरी है सीसीटीवी कैमरा में पुलिस वाला दिखाया जाए अगर उस है तो उसका बहुत सम्मान करते हैं उसकी ऐसे बेअद नहीं होना चाहिए अगर हो गई है तो हम लोग उससे हाथ जोड़ के माफी मांगते हैं ऐसा नहीं होना चाहिए अगर सीसीटीवी कैमरा में अगर मेरे भांजा अगर दोषी नहीं है तो जो दोषी है उसको गिरफ्तार किया जाए हम लोग प्रशासन से यही मांगते हैं कि इसका इंसाफ मिलना चाहिए तकरीबन किन्ने जने सी उस जे मोहम्मद नाम दस रहे हो मुंडे का किन्ने जने सी उसके कुछ पता नहीं है कि हम लोग सब काम पे थे सुबह से लेकर शाम के काम पे थे अब वो लड़के जो कितने थे कह रहा है लड़का कि मैंने पाँच छः लड़के थे खेलने जा रहे थे बैट बॉल खोलने जा रहे थे वहीं अचानक छोटे छोटे लड़के थे अट्ठारह सत्रह साल के लड़के हैं सब आपस में झगड़ गए तो जितने भी अपने सिख भाई हैं ये सब बहुत सारे आ गए थे तलवार उलवार लेकर के घर पे और पुलिस के साथ आए थे तो उस मुंडे का जो है ना उसके मुंडे तो थे नहीं उसके डैडी काम करते राजमिस्त्री का उसने जो है ना राजमिस्त्री काम करने गया था उसको बुलाया गया फ़ोन करके आप आओ नहीं तो आप घर में ताले मार देंगे तो वो बेचारा भागे भागे आया काम पे से तो आया तो देखा कि सब बहुत सारे जो है ना अपने सिख भाई सब तलवार लेके सब पहुंचे हुए थे तो उसका वजह करके वहाँ पर तो कोई कैमरे वैमरे है नहीं तो कैमरे नहीं है तो उसका वजह करके आए तो ये था खाने ले आए सब साध चौकी थाने ले आए तो थाने में बैठा है तैयार तो तो है हम को तो उसको छोड़ दिया तो वही कर रहा है कि उस लड़के को जिसको गिरफ्तार किया तो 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 जिन्होंने लड़ाई हुई नहीं उसका कोई पता नहीं हम लोग को कुछ पता नहीं हम लोग काम पे है उन लड़के को कुछ पता नहीं लड़का कौन था नहीं था मांग की कर दे

ਉਸੋ ਨੌਜਵਾਨ ਨਾਲ ਜਿਹੜੀ ਗਲਤੀ ਹੋਈ ਹੈ ਉਸ ਦੀ ਗਲਤੀ ਦਾ ਜਿਹੜਾ ਪ੍ਰਸਤਾਵ ਸਰ ਤੇ ਪਹੁੰਚਿਆ ਉਹਨਾਂ ਵੱਲੋਂ ਮਾਫੀ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਪਰ ਹਾਲਾ ਕਿ ਇਹ ਗੱਲ ਦੀ ਅਲੇ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਲੜਾਈ ਜਿਹੜੀ ਹੈ ਕਿਸ ਕਾਰਨ ਵੱਸ ਹੋਈ ਸੀ ਕਿੱਥੇ ਹੋਈ ਸੀ ਉਹ ਵੀ ਜਾਣਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ ਜੇ ਮੈਂ ਤਾਂ ਬਾਰਸ਼ ਗਈ ਜੀ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਆਪਣੇ ਮਹੱਲੇ 'ਚ ਐਦਾ ਐਦਾ ਹੋ ਗਿਆ ਤੇ ਆਪਣੇ ਮਹੱਲੇ 'ਚ ਇਹ ਸੰਪਰਕ ਦੇਖ ਕੇ ਪਰ ਮੈਂ ਵਿੱਚ ਪੜਿਆ ਤੇ ਮਾਮਲੇ ਦੀ ਪੁੱਛ ਵਿੱਚ ਬੀਤੀ ਇਤ्रो-ਇਤ्रो ਮੈਨੂੰ ਪਤਾ ਲੱਗਿਆ ਕਿ ਬਾਈ ਕਿ ਮੁੰਡਿਆਂ ਨੇ ਇਹਨੂੰ ਬੁਲਾਇਆ ਸੀ ਮੁੰਡੇ ਨੂੰ ਤੇ ਇਹਦੀ ਦਸਤਾਰ ਜਿਹਦੀ ਬੰਦੇ ਦੀ ਦਸਤਾਰ ਰੱਖੀ ਸੀ ਉਹ ਦਸਤਾਰ ਉਹਨੇ ਚੱਕ ਕੇ ਦਿੱਤੀ ਸੀ ਤੇ ਉਹ ਜਿਹੜੇ ਜਿੰਨਾ ਕਰਕੇ ਲੜਾਈ 'ਚ ਗਿਆ ਸੀ ਉਹ ਬੰਦੇ ਇੱਥੇ ਹੈਗੇ ਨਹੀਂ ਸੀ ਖਾਣੇ 'ਚ ਤੇ ਆਹਨ ਨਜਾਇਜ਼ ਫਸਿਆ ਸੀ ਚਲੋ ਹੁਣ ਜੋ ਵੀ ਫਸਿਆ ਤੇ ਹੁਣ ਇਹਨਾਂ ਨੇ ਮਾਫੀ-ਮਾਫੀ ਮੰਗ ਕੇ ਆਪਣਾ ਜੋ ਵੀ ਹੁੰਦਾ ਹੈ ਕਰਾਂਗੇ ਤੁਸੀਂ ਆਵਾਂ ਤੁਹਾਡੀ ਨੂੰ ਹਾਂਜੀ ਜੀ ਦੇਖਿਆ ਜਾਵੇ ਆਮ ਆ ਦੀ ਪਾਰਟੀ ਸਰਕਾਰ ਹੈ ਜੇ ਕਿਨੇ ਛੋਟਾ ਛੋਟਾ ਵਿਵਾਦ ਜਿਹੜਾ ਨਗਰ ਕੌਂਸਲ ਫੜਾਉਂਦੀ ਜਨਾਰੇ ਕਿ ਹੁਣ ਪ੍ਰਵਾਸੀਆਂ ਦਾ ਮੁੱਦਾ ਜਿਹੜਾ ਨਗਰ ਕੌਂਸਲ ਵਿੱਚ ਜਨਾਰੇ ਇਸ ਸਪੇਕੀ ਤੇ ਦਸਤਾਰ ਉਤਾਰਦੀ ਇਸ ਤਰੀਕਾ ਦੇ ਦੇਖੋ ਜੀ ਚਲੋ ਲੜਾਈ ਚ ਦਸਤਾਰ ਉਤਰ ਗਈ ਤੇ ਫਿਰ ਉਹ ਬੰਦੇ ਨੇ ਚੱਕ ਕੇ ਫੜਾਈ ਜੋ ਉਹ ਤਾਂ ਆਪਣੇ ਮੈਟਰ ਹੈ ਠੀਕ ਹੈ ਨਾ ਜੀ ਬਾਕੀ ਜੋ ਵੀ ਹੋਇਆ ਗਲਤ ਹੋਇਆ ਦਸਤਾਰ ਤੇ ਕਦੀ ਵੀ ਹੱਥ ਨਹੀਂ ਪੈਣਾ ਚਾਹੀਦਾ ਠੀਕ ਹੈ ਜੀ ਉਹ ਨਹੀਂ ਜੀ ਕਿ ਉਹ ਮੁੰਡੇ ਕਹਿੰਦੇ ਪਏ ਜਿਹੜਾ ਮਤਲਬ ਹੱਤਾ ਭਾਈ ਹੋਈ ਨਾ

ਇਹ ਤੇ ਉਹ ਆਪਣੇ ਬਾਰੇ ਕੁਝ ਤਾਂ ਡਾਂਗ ਕਰੀ ਹੋਏਗੀ ਸਾਹਮਣੇ ਨਹੀਂ ਨਹੀਂ ਸਾਨੂੰ ਕੁਝ ਨਹੀਂ ਪਤਾ ਸਾਹਮਣੇ ਪਤਾ ਲੱਗ ਗਿਆ ਸੀ ਇਹ ਤਾਂ ਉਹ ਪਾ ਚੁੰਮ ਕੇ ਆਈ ਸੀ ਕਹਿੰਦਾ ਆਦਾ-ਦਾ ਕਰਕੇ ਗੱਲ ਹੋ ਜਾਈਗੀ ਇਹਨਾਂ ਦਾ ਕੋਈ ਮੈਟਰ ਹੈਗਾ ਮਤਲਬ ਲੜੀ ਝਗੜੇ ਦਾ ਮੁੰਡਾ ਹੈਗਾ ਤਾਂ ਤਾਂ ਕਰਕੇ ਹੁਣ ਬਈ ਆਈ ਸੀ ਜਿੰਨ ਸਿੰਘ ਜਿੱਥੇ ਬੰਨੀ ਇਹ ਵੀ ਰਾਤ ਕੱਟੀ ਹੋਈ ਸੀ ਕਿ ਨੇ ਭਾਈ ਉਹ ਵੀ ਜਿਹੜੇ ਆਪਣੇ ਕੋ ਨਹੀਂ ਮਿਲੇ ਹੈਗੇ ਉਦੋਂ ਨਹੀਂ ਸੀ ਤਾਂ ਆਪਾਂ ਰਾਤ ਹਾਂਜੀ ਕੋਈ ਪਤਾ ਨਹੀਂ ਹੈਗਾ ਉਹ ਕਰਦੇ ਪੀਏਗੇ ਬਈ ਚਲੋ ਇਹਨਾਂ ਦਾ ਕੋਈ ਮੱਲਾ ਸੁਲਾਹ ਕਰਾਈਏ ਹੱਥ ਪੈਰ ਜੋੜ ਕੇ ਜਿਦਿਕੇ ਇਨਕੋ ਕੋਈ ਬਣਤੀ ਸਜ਼ਾ ਹੈਗੀ ਉਹਨਾਂ ਤੇ ਦੇ ਕੇ ਤੇ ਆਪਾਂ ਇਹ ਗਰੀਬ ਹੈਗੇ ਕੋਈ ਨਹੀਂ ਹੈਦਤ ਦੇ ਬੱਚੇ ਦੇ ਨਾਮ ਕੀ ਆ ਉਹਨੂੰ ਕਹਿੰਦੇ ਆ आजाद ਜੀ ਬਸ ਰਾਤ ਉਹਨੂੰ ਕਸ਼ਤੀ ਸੀ ਲਿਆ ਹੈਗਾ ਪੁਲਿਸ ਨੇ ਤੇ ਹੁਣ ਦੇਖੋ ਹੁਣ ਕੀ ਬਣਦਾ ਹੈਗਾ ਜੀ ਕੀ ਹੋਇਆ ਸੀ ਇਹ ਸਰਦਾਰ ਸੀ ਨਾਲ ਘਾਟੋ ਘੱਟ 15 20 ਜਣੇ ਆਏ ਸੀ ਮੇਰੇ ਦੁਕਾਨ ਤੇ ਠੀਕ ਹੈ ਜੀ ਇੱਕ ਮਨਜੀਤ ਨਾਮ ਦਾ ਮੁੰਡਾ ਸੀ ਉਹ ਮੇਰੇ ਦੁਕਾਨ ਤੇ ਆਏ ਬੋਲਦਾ ਤੂੰ ਮੈਂ ਤੈਨੂੰ ਖੜਾ ਹੋਏ ਵੇਖਿਆ ਠੀਕ ਹੈ ਤੂੰ ਸਕੂਲੇ ਆ ਰਹੀ ਸੀ ਤੂੰ ਖੜਾ ਹੋ ਕੇ ਵੇਖਿਆ ਉਹਨੇ ਮੈਨੂੰ ਫੋਟੋ ਦਿਖਾਈ ਠੀਕ ਹੈ ਬੋਲਦਾ ਇਹ ਮੁੰਡੇ ਨੂੰ ਤੂੰ ਪਛਾਣਦਾ ਤੇਰੇ ਤੇ ਜੁਆਇਨ ਹੈ ਇੰਸਟਾ ਮੈਂ ਬੋਲ ਹਾਂ ਜੀ ਜੁਆਇਨ ਤੂੰ ਤਾਂ ਜਾਣਦਾ ਹੈ ਉਹ ਕਹਿੰਦਾ ਇਹ ਚੁੰਗੀ ਤੇ ਰਹਿਣਾ ਵਾ ਮੈਨੂੰ ਗਲੀ ਦੱਸ ਦੇ ਬਸ ਮੈਂ ਮੈਨੂੰ ਲੈ ਗਿਆ ਗਲੀ 'ਚ ਹੁੰਦੇ ਬਾਅਦ ਬੋਲਦਾ ਰਹਿਣ ਦੇ ਬਾਕੀ ਮੇਰੇ ਚਾਚਾ ਵੀ ਨਾਲ ਸੀ ਤੇ ਬਾਕੀ ਉਹ ਪੋਸਟਾਜ ਕਰਨ ਲੱਗੇ ਫਿਰ ਆਈ ਗੱਲ ਹੋਈ ਸੀ ਕੀ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਗੌਸਲੀ ਹੈ ਜੀ ਕਿੱਥੇ ਹੋਈ ਸੀਗੀ ਲੜਾਈ ਲੜਾਈ ਦਾ ਕਾਰਨ ਕੀ ਸੀਗਾ ਪਤਾ ਲੱਗਿਆ ਤੁਹਾਨੂੰ ਕੁਝ ਪਤਾ ਜੀ ਇਹ ਮਤਲਬ ਅਸੀਂ ਜਾਂ ਸਕੂਲੋਂ ਆ ਰਹੇ ਸੀ ਕੁਝ ਗੱਲ ਉਹ ਕੁਝ ਨਹੀਂ ਹੋਈਆ ਬਸ ਇੱਦਾਂ ਸਰਦਾਰ ਨੇ ਚਪੇੜ ਮਾਰਦੀ ਹਾਂ ਹਾਂਜੀ ਕਿਸ ਜਗ੍ਹਾ ਦੇ ਉੱਤੇ ਚਪੇੜ ਮਾਰੀਗੇ ਗਿਲਡ ਗਿਲਡਪਾਰਟਮੈਂਟ ਸਟੋਰ ਦੇ ਗਲੀ 'ਚ ਉੱਥੇ ਕੋਈ ਕੈਮਰਾ ਲੱਗਿਆ ਹੋਇਆ ਸੀਸੀਟੀਵੀ ਉੱਥੇ ਹੈਗੀ ਕੋਈ ਕੈਮਰਾ ਅਸੀਂ ਤਾਂ ਵੇਖਿਆ ਕੈਮਰਾ ਤਾਂ ਲੱਗਿਆ ਪਰ ਚੱਲਦਾ ਨਹੀਂ ਜਾ ਖਰਾਬ ਆ ਜੇ ਕੱਲ ਅਸੀਂ ਵੇਖਿਆ ਕਿੱਥੇ ਤੁਹਾਡੇ पिताजी आए ने थे, फादर हैं। जी जी जी, जी आज की नाम थोड़ा? चलो तो बच्चे में होता है गलती हो ही जाता है बच्चे बच्चे में हम इनको भी समझाए कि लड़ाई में मत पड़ना उसके बाद में सरदार लोग आए हमारे घर पे इसको खींच करके ले गया पूछताछ करने के लिए नहीं आप जानते उसके आगे तो आपको पता करे कौन आया की, की? नहीं हमारे घर पे पुलिस नहीं आए थे सरदार जी लोग आए थे ए, दस प, दस गो होंगे इसको फड़ के अपने गाड़ी में बैठा करके अपना चुंगी पर ले गए एक नाम का लड़का था वही लेकर आया था हमारे घर पे इनको पकड़ने के लिए पकड़ के ले गए चुंगी पे की मांग गया थोड़ी प्रशासन आगे की है हमारा मांग यही है की बच्चे लोग से तो गलती हो जाता है चलो हम लोग माफी मांग लेंगे यही कर सकते हैं ਝਗੜਾ ਲੈਣ ਸਤ ਕੋਈ ਫਾਇਦਾ ਹੈ ਨਹੀਂ ਕਿਹਦੇ ਨਾਲ ਮਾਫੀ ਮੰਗਣੀ ਚਾਹੇ ਮਾਂ ਜੋ ਭਾਈ ਵਿਪਖਸ਼ੀ ਪਾਰਟੀ ਹੈ ਜੋ ਆਏ ਥੇ ਅਗਰ ਹਮ ਲੋਕੇ ਗਲਤ ਸਮਝ ਰਹੇ ਹੈ ਤਾਂ ਉਹਨਾਂ ਨੂੰ ਸੇ ਮਾਫੀ ਮੰਗ ਲੈਂਗੇ ਅਭੀ ਵੀ ਮਾਫੀ ਮੰਗ ਰਹੇ ਹਾਂ ਕਿ ਚਲੋ ਭਾਈ ਬੱਚੇ ਸੇ ਗਲਤੀ ਹੋ ਗਿਆ ਹਮ ਉਸ ਕੋ ਪੇਰੈਂਟਸ ਹੋ ਕੇ ਮਾਫੀ ਮੰਗ ਰਹਾ ਬਿਲਕੁਲ ਸੋ ਦੇਖ ਸਕਦੇ ਹੋ ਕਿ ਜਿਹੜੇ ਜਵਾਬ ਸੀਗੇ ਜਿਹੜੇ 16 ਸਾਲ ਦੀ ਉਮਰ ਦੱਸੀ ਜਾ ਰਹੀ ਹੈ 18 ਸਾਲ ਮਦਰ ਦੱਸੀ ਜਾ ਰਹੀ ਉਹ ਜਿਹੜੇ ਮੁੰਡਿਆਂ ਦੇ ਜਿਹੜੇ ਫਾਦਰ ਸਾਹਿਬ ਨੇ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਨਾਲ ਵੀ ਜੜੀ ਹੈ ਗਲਤੀ ਹੋਈ ਹੈ ਤੇ ਜਿਨ੍ਹਾਂ ਦੇ ਸਾਹਮਣੇ ਹੋਈ ਹੈ ਜਾਂ ਜਿਨ੍ਹਾਂ ਨਾਲ ਵੀ ਜਿਹੜੀ ਲੜਾਈ ਹੋਈ ਹੈ ਉਹਨਾਂ ਦੇ ਅੱਗੇ ਅਸੀਂ ਮਾਫੀ ਵੀ ਮੰਗਣਾ ਚਾਹੁੰਦੇ ਪਰ ਦੇਖਣਾ ਇਹ ਹੋਵੇਗਾ ਕਿ ਜਿਹੜਾ ਦੂਜਾ ਦੂਜੀ ਜਿਹੜੀ ਪਾਰਟੀ ਹੈ ਦੂਜਾ ਜਿਹੜਾ ਧਿਰ ਹੈ ਉਹ ਇਸ ਪਰਿਵਾਰ ਨੂੰ ਇਸ ਮੁੰਡੇ ਨੂੰ ਮਾਫ ਕਰਦਾ ਹੈ ਕਿ ਨਹੀਂ ਬਿਲਕੁਲ ਸੋ ਜਿਹੜੀ ਲੜਾਈ ਹੋਈ ਸੀ ਕਿ ਦੂਜੇ ਧਿਰ ਕੋ ਪਹੁੰਚੇ ਗੱਲਬਾਤ ਕਰਦੇ ਨਿਹੰਗ ਜੱਥੇਬੰਦੀ ਸਾਡੇ ਨਾਲ ਮੌਜੂਦ ਨੇ ਕਾਰਨ ਕੀ ਸੀਗਾ ਲੜਾਈ ਦਾ ਸੱਚ ਕੀ ਹੈ ਅਸਲ ਉਹਦੇ ਵਿੱਚ ਗੱਲਬਾਤ ਕਰਦੇ ਕਿ ਨਾਮ ਹੈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਸਿਰ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਬਾਬ ਤੇ ਕੱਲ ਬੱਬਾ ਜੀ ਮੈਂ ਨਾਨਖਾਨਾ ਜਾ ਰਿਹਾ ਸੀ ਉਥੇ ਬੱਬਾ ਜੀ ਕੋਈ ਉਹਨਾਂ ਦਾ ਆਪਸੀ ਮੈਟਰ ਹੋਣਾ ਵਾ ਤੇ ਮੈਂ ਉਥੇ ਖੜਾ ਸੀ ਉਹਨਾਂ ਨੂੰ ਲੱਗਾ ਕਿ ਤੇ ਮੈਂ ਵੀ ਵੇਚੀ ਆ ਤੇ ਉਹ ਮੁੰਡੇ ਨੇ ਪਹਿਲਾਂ ਆ ਕੇ ਮੈਨੂੰ ਗਾਲ ਗੱਡੀ ਮੈਂ ਉਹਨੂੰ ਗਾਲ ਗੱਡੀ ਜਦ ਤੱਕ ਅੱਠ ਨੂੰ ਬੰਦੇ ਤੇ ਪੀੜ ਮੈਨੂੰ ਪਾ ਕੇ ਮੇਰੇ ਦਾ ਸਾਰ ਦੀ ਬੇਦ ਵੀ ਹੋਈ 4500 ਰੁਪਏ ਕੋਲੇ ਮੈਂ ਤਾਂ ਚੰਦੀ ਦੀ ਚਾਂਸੀ ਹੋ ਗਈ ਕਿੱਥੇ ਕਰਕੇ ਜੜੀ ਇਹ ਲੜਾਈ ਹੋਈ ਸੀ ਬੱਬੇ ਤਾਜਪੁਰ ਰੋਡ ਚੋਂਗੀ ਕਿਉਂ ਹੋਈ ਸੀਗੀ ਕੀ ਕਰ ਮੈਂ ਬੱਬਾ ਜੀ ਉਹਨਾਂ ਦਾ ਆਪਸੀ ਮੈਟਰ ਸੀਗਾ ਮੈਨੂੰ ਕੋਈ ਨਹੀਂ ਬਤਾਉਣਾ ਜੋ ਨਾਮ ਹੈ ਉਹਨਾਂ ਨੂੰ ਜਾਂਦਾ ਨਾਮ ਮੈਨੂੰ ਚਾਹਤੇ ਸੀ ਕਿ ਇਹ ਜਿਹੜਾ ਮੱਲਾ ਸੀ ਜਿੱਥੇ ਲੜਾਈ ਹੋਈ ਆ ਨਾ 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 ਨੂੰ ਜਾਂਦਾ ਸੀ ਨੋਨਾ ਚ ਕੋਈ ਮੈਨੂੰ ਜਾਂਦਾ ਸੀ ਉਹ ਲੜਦੇ ਹੋਏ ਤੁਹਾਡੇ ਕੋਲ ਕਿਉਂ ਆ ਗਏ ਕੀ ਕਾਰਨ ਹੋਇਆ ਤੁਹਾਡੇ ਕੋਲ ਆਂਦਾ ਮੈਨੂੰ ਮੁੰਡਾ ਲੈਣ ਆ ਰਿਹਾ ਸੀ ਮੈਂ ਉਹ ਮੁੰਡਾ ਮੈਨੂੰ ਲੈਣ ਆਇਆ ਸੀ ਮੈਂ ਉਹਦੇ ਨਾਲ ਨੂੰ ਜਾਂਦਾ ਸੀ ਜਦ ਤੱਕ ਇਹਨਾਂ ਦੀ ਲੜਾਈ ਹੋ ਰਹੀ ਸੀ ਮੈਂ ਉੱਥੇ ਖੜਾ ਸੀ ਬਸ ਖੜ ਕੇ ਦੇਖ ਰਿਹਾ ਸੀ ਜਦ ਤੱਕ ਉਹ ਉਪੇੜਾ ਕੇ ਮੈਨੂੰ ਲੈ ਗਈ ਕੱਲ ਕਿੰਨੇ ਵਜੇ ਦੀ ਗੱਲ ਹੈ 2:30 ਦੇ ਵਿੱਚ ਵਿੱਚ ਜਦੋਂ ਤੁਹਾਡੇ ਨਾਲ ਲੜਾਈ ਹੁੰਦਾ ਹੈ ਤੇ ਉੱਥੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਹੈਗਾ ਸੀਗਾ ਕਿਸੇ ਵਿੱਚ ਸੀਸੀਟੀਵੀ ਵੀਡੀਓ ਆਈ ਹੈ ਕੋਈ ਨਾ ਬਈ ਸੀਸੀਟੀਵੀ ਵੀਡੀਓ ਕੋਈ ਆਈ ਨਹੀਂ ਕੈ ਤੇ ਕਿਦਾਂ ਤੁਸੀਂ ਕੰਪਲੇਂਟ ਕੀਤੀ ਉਸ ਤੋਂ ਬਾਅਦ ਬਾਬਾ ਜੀ ਮੈਂ ਜ਼ਹੀਦਾਰ ਜੀ ਕੋ ਆਇਆ ਜ਼ਹੀਦਾਰ ਜੀ ਬਾਅਦ ਆਪਣੇ ਉਹਨਾਂ ਨੇ ਮੁਲਾਜ਼ਮਾਂ ਪਰ ਪ੍ਰਸ਼ਾਸਨ ਨੂੰ ਫੋਨ ਕੀਤਾ ਜ਼ਹੀਦਾਰ ਜੀ ਨੇ ਸਾਥ ਦਿੱਤਾ ਮੇਰਾ ਕਿੰਨੇ ਜਣੇ ਸੀਗੇ ਉਹ ਜਿਨ੍ਹਾਂ ਵੱਲੋਂ ਲੜਾਈ ਕੀਤੀ ਗਈ ਸੀ 9-10 ਦੇ ਕਰੀਬ ਸੀਗੇ ਕਿਦਾਂ ਹੁਣ ਕੀ ਮੰਗ ਹੈ ਤੁਹਾਡੀ ਕੀ ਕਹਿਣਾ ਬਾਬਾ ਜੀ ਜੋ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇ ਪਰ ਬਾਬਾ ਜੀ ਜਿੱਦਾਂ ਕਹਿ ਰਹੇ ਨੇ ਕਿ ਜਥੇਦਾਰ ਕੋ ਪਹੁੰਚੇ ਸੀਗੇ ਤੋਂ ਸੋ ਤੁਹਾਡੇ ਵੱਲੋਂ ਜੜੀ ਆਵਾਜ਼ ਚੱਕੀ ਗਈ ਨਾਲ ਤੁਸੀਂ ਸਪੋਰਟ ਖੜੇ ਕੀਤੀ ਹੈ ਕੀ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧ ਹੈ ਇਹ ਮੁੰਡਾ ਜਦੋਂ ਮੇਰੇ ਕੋਲੇ ਚੱਲ ਕੇ ਆਇਆ ਕਾ ਸਾਡੇ ਕੋਲੇ ਗੱਤਕਾ ਗੱਤਕਾ ਸਿੱਖਦਾ ਹੈ ਮੁੰਡਾ ਤੇ ਜਦੋਂ ਚੱਲ ਗਿਆ ਕਹਿੰਦਾ ਬੱਬਾ ਜੀ ਮੇਰੇ ਨਾਲ ਇਹਦਾ ਲੜਾਈ ਹੋ ਗਈ ਆ ਵੀ ਮੈਂ ਨਾਨ ਖਾਣ ਜਾ ਰਿਹਾ ਸੀ ਕਿ ਜਦੋਂ ਨੇ ਦੱਸਿਆਗਾ ਵੀ ਉੱਥੇ ਕਰਕੇ ਮੈਂ ਖੜਾ ਹੀ ਮੁੰਡਾ ਦੂਜਾ ਕਹਿੰਦਾ ਵੀ ਬੱਬਾ ਜੀ ਤੁਸੀਂ ਇੱਥੇ ਖੜੋ ਮੈਂ ਆਇਆ ਤੇ ਜਦੋਂ ਕਹਿੰਦਾ ਮੈਂ ਉਹਨੂੰ ਡੀਕਣ ਲੱਗਾ ਇਹਨਾਂ ਦੀ ਆਪਸ ਦੇ ਵਿੱਚ ਕੋਈ ਆ ਮੁੰਡਿਆਂ ਦੀ ਲੜਾਈ ਲੜੀ ਹੋਈ ਹੋਣੀ ਉੱਥੇ ਤੇ ਉਹ ਕਿਤੇ ਇਹਨੂੰ ਵੀ ਗਾਲਾਂ ਕੱਢਤੀਆਂ ਉਹ ਕਹਿੰਦਾ ਤੁਸੀਂ ਮੈਨੂੰ ਗਾਲਾਂ ਕਿਉਂ ਕੱਢਦੇ ਹੈ ਨਾਲੇ ਉਹਨੂੰ ਕੁੱਟਿਆ ਤੇ ਨਾਲੇ ਦੀ ਦਸਤਾਰ ਲਾਈ। ਉੱਪਰ ਬਾਬਾ ਜੀ ਉਹਨਾਂ ਵੱਲੋਂ ਔਨ ਕੈਮਰਾ ਰਿਕਾਰਡ ਇਹ ਗੱਲ ਕਹੀ ਗਈ ਕਿ ਦਸਤਾਰ ਜਿਹੜੀ ਹੈ ਗਲਤੀ ਨਾਲ ਡਿੱਗਣ ਤੋਂ ਬਾਅਦ ਅਸੀਂ ਆਪਣੇ ਹੱਥਾਂ ਨਾਲ ਚੱਕ ਕੇ ਰਿਟਰਨ ਵਾਪਸ ਦਿੱਤੀ ਹੈ। ਲੇਕਿਨ 1 ਸਕਿੰਟ ਮੈਂ ਦੱਸਦਾ ਰਿਟਰਨ ਹੋਈ ਆ ਇੱਕ ਬੰਦਾ ਸਿਰਫ ਬਾਕੀ ਬੰਦੇ ਤਾਂ ਨਹੀਂ ਫੜੇਗੇ। ਇੱਕ ਬੰਦਾ ਹੀ ਰਾਤੀ ਸਾਬ ਨੂੰ ਵੀ ਕਹ ਸੀ ਕਿ ਨਾ ਅਸੀਂ ਸਾਬ ਦਾ ਨਾ। ਹਾਂ ਜਿਹੜੇ ਸਾਬ ਜੀ ਹੈਗੇ ਆ ਡੀਜੀਪੀ ਸਾਬ ਕਹਿੰਦੇ ਐਸਐਸਪੀ ਸਾਬ ਕਹਿੰਦੇ ਐਸਪੀ ਸਾਬ। ਐਸਪੀ ਸਾਬ ਨੇ ਇਹ ਗੱਲ ਹੀ ਕਹਿ ਕੇ ਵੀ ਜਨਾਬ ਜਿਹੜਾ ਵੀ ਕੋਈ ਨਜਾਇਜ਼ ਆ ਉਹ ਹੀ ਵਸ ਨਹੀਂ ਦੇਣਾਗਾ। ਜਿਹੜਾ ਨਜਾਇ ਉਹਨੂੰ ਅਸੀਂ ਬਾਹਰ ਕੱਢਾਂਗੇ ਤੇ ਜੇ ਉਹ ਮੁੰਡਾ ਗਲਤ ਹੈ ਜਿਹਨੇ ਪੱਗ ਫੜਾਈ ਉਹਨੇ ਸਾਨੂੰ ਵੀ ਕਹੀ ਉਹਨੂੰ ਵੀ ਕਹਿਣਾ ਜਾਂਦ ਵੀ ਇਹ ਮੁੰਡਾ ਗਲਤ ਹੈ ਨਜਾਇਜ਼ ਫਸਿਆ ਗਿਆ ਜਿਹੜੇ ਬਾਕੀ 8 ਬੰਦੇ ਹੈਗੇ ਆ ਉਹਨਾਂ ਦੇ ਬੰਦ ਦੀ ਕਾਰਵਾਈ ਹੀ ਕਰਵਾਵਾਂਗੇ ਜਿਹੜੇ ਨਜਾਇਜ਼ ਭਜ਼ੇ ਆ ਉਹਨੂੰ ਕਢਵਾਵਾਂਗੇ ਸੀ ਬੈ ਹੋਈ ਜ਼ਰੂਰ ਹੈ ਦਸਤਾਰ ਲਾਈ ਸਾਡੀ ਤੇ ਇਹ ਦੋ ਚਾਂਸ ਹੋ ਗਏ ਆ ਕਿੰਨੇ ਦੋ ਦਿਨਾਂ ਦੇ ਵਿੱਚ ਵਿੱਚ ਦੋ ਚਾਂਸ ਹੋ ਗਿਆ ਤੀਜਾ ਫਿਰ ਚਾਂਸ ਹੋ ਗਿਆ ਅੱਜ ਤਾਂ ਮੁੰਡੇ ਦੀ ਦਾੜੀ ਪਾੜਤੀ ਹੈਗੀ ਆ ਚੌਥਾ ਹੋ ਗਿਆ ਇੱਕ ਪੱਗ ਲੈ ਅੱਜ ਚੌਥਾ ਚਾਰ ਚਾਂਸ ਹੋ ਗਿਆ ਵੀ ਪ੍ਰਵਾਸੀਆਂ ਨੂੰ ਐਸੇ ਦੇਖਦੇ ਆਂ ਦਾੜੀਆਂ ਫੜਨ ਵਾਸਤੇ ਸਾਡੇ ਕਾਰਨ ਕੀ ਹੈ ਲਗਾਤਾਰ ਬੇਦਵੀਆ ਜਣੀਆਂ ਕੀਤੀਆਂ ਜਾ ਰਹੀਆਂ ਆਪਸ ਵਿੱਚ ਜਦੋਂ ਵੀ ਦੇਖੋ ਇੱਕ ਨਵਾਂ ਮੁੱਦਾ ਹਰੇਕ ਦਿਨ ਨਵਾਂ ਚੱਕਿਆ ਹੁੰਦਾ ਹੈ ਬੇਦਵੀ ਕਿਉਂ ਇਹੀ ਤਾਂ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਉਂ ਹੁੰਦਾ ਸਾਡੇ ਨਾਲ ਸਾਡੇ ਸਿੱਖਾਂ ਨਾਲ ਕਿਉਂ ਹੁੰਦੀ ਇਹ ਚੀਜ਼ ਸਾਡੇ ਸਿੱਖਾਂ ਦੇ ਮਹਾਰਾਜ ਦੀ ਜਿਹੜੀ ਧੇਰ ਹੈਗੀ ਆ ਮਹਾਰਾਜ ਦੀ ਕਿ ਮੋਹ ਰਹਿ ਗਈ ਆ ਸਾਡੇ ਜਿਹੜੇ ਕੇਸ ਹੈ ਮਹਾਰਾਜ ਦੀ ਮੋਹ ਰਹਿ ਗਈ ਆ ਇਹ ਸਾਡੀਆਂ ਮੋਹਾਂ ਨੂੰ ਕਿਉਂ ਪੈਂਦੇ ਆ ਗੁਰੂ ਮਹਾਰਾਜ ਦੀ ਮੋਹ ਨੂੰ ਕਿਉਂ ਪੈਂਦੇ ਆ ਸਾਡੇ ਨਾਲ ਇਹਨਾਂ ਦੀ ਕੀ ਦੁਸ਼ਮਣੀ ਆ ਪ੍ਰਵਾਸੀ ਆਉਣੇ ਆ ਤੁਸੀਂ ਆਓ ਰੋ ਇਹ ਤੁਹਾਨੂੰ ਕੋਈ ਸਾਡਾ ਬੰਦਾ ਕਹਿੰਨੇ ਦੇਖਿਆ ਸੁਣਿਆ ਕਿ ਪੰਜਾਬੀ ਨੇ ਕਿ ਪ੍ਰਵਾਸੀ ਨੂੰ ਕੁੱਟਿਆ ਕਿਸੇ ਦੇਖੀ ਖਬਰ ਸੁਣੀ ਕੋਈ ਕਿ ਪੰਜਾਬ ਪਿਆਰ ਦੇ ਵਿੱਚ ਜਾ ਕੇ ਪੰਜਾਬੀਆਂ ਨੇ ਉੱਥੇ ਜਾ ਕੇ ਕਿਸੇ ਦੀ ਕੁੜੀ ਨੂੰ ਛੇੜਿਆ ਜਾਂ ਕਿਸੇ ਦੀ ਬੰਦੇ ਨੂੰ ਕੁੱਟਿਆ ਜਾਂ ਕਿਸੇ ਨੂੰ ਮਾਰਿਆ ਸੁਣਿਆ ਕਦੀ ਇਹ ਉਧਰੋਂ ਆਣ ਕੇ ਪ੍ਰਵਾਸੀ ਲੋਕ ਸਾਡੇ ਆਣ ਕੇ ਜਿਹੜੀ ਥਾਲੀ ਦੇ ਵਿੱਚ ਪੰਜਾਬ ਦੀ ਥਾਲੀ ਚ ਖਾਂਦੇ ਪੰਜਾਬ ਦੀ ਥਾਲੀ ਦੇ ਵਿੱਚ ਕਿਉਂ ਸਰਾਤ ਕਰਦੇ ਨੇ ਜੇ ਆਪਾਂ ਇਦਾਂ ਕਿਵੇਂ ਕਹਿ ਸਕਦੇ ਆਂ ਕਿ ਪ੍ਰਵਾਸੀ ਪੰਜ ਉਂਗਲਾਂ ਹੁੰਦੀਆਂ ਹੱਥਾਂ ਦੇ ਵਿੱਚ ਅਗਰ ਇੱਕ ਉਂਗਲ ਗਲਤ ਹੋਵੇ ਤੇ ਆਪਾਂ ਸਿਰਫ ਸਜਾਏ ਇੱਕ ਉਂਗਲ ਨੂੰ ਦਈਏ ਕਿ ਪੰਜੋਂ ਉਂਗਲਾਂ ਨੂੰ ਆਪਾਂ ਕਹਿ ਦਈਏ ਕਿ ਪੰਜੋਂ ਕੱਟੀਆਂ ਹੈਗੀਆਂ ਮੈਂ ਤੇਰੀ ਗੱਲ ਮੰਨਦਾ ਮੈਂ ਕਹਿੰਦਾ ਕੁਝ ਪ੍ਰਵਾਸੀਆਂ ਦੀ ਗੱਲ ਕਰਦਾ ਮੈਂ ਪ੍ਰਵਾਸੀਆਂ ਦੀ ਜਿਹੜੇ ਉਹ ਪ੍ਰਵਾਸੀਆਂ ਦੀ ਗੱਲ ਕਰਦਾ ਮੈਂ ਉਹ ਭਈਆਂ ਦੀ ਗੱਲ ਕਰਦਾ ਜਿਹੜੇ ਬਾਹਰੋਂ ਆਣ ਕੇ ਪਰਵਯੇ ਆਣ ਕੇ ਦੂਜੇ ਪ੍ਰਵਾਸੀਆਂ ਨੂੰ ਬਦਨਾਮ ਕਰਦੇ ਆ ਦੂਜੇ ਪ੍ਰਵਾਸੀਆਂ ਦੇ ਚਪੇੜਾ ਮਰਵਾਉਂਦੇ ਆ ਦੂਜੇ ਪ੍ਰਵਾਸੀਆਂ ਦੀ ਬੇਅਦਵੀ ਕਰਵਾਉਂਦੇ ਆ ਦੂਜੇ ਪ੍ਰਵਾਸੀਆਂ ਦਾ ਬੇੜਾਗਰਕ ਕਰਦੇ ਆ ਕਰਦੇ ਨਹੀਂ ਕਰਦੇ ਇੱਕ ਮੱਛੀ ਸਾਰੇ ਤਲਾਹ ਨੂੰ ਗੰਦਾ ਕਰ ਦਿੰਦੀ ਆ ਪੱਤਰਕਾਰ ਜੀ ਇੱਕ ਮੱਝ ਹੋਵੇ ਨਾ ਜਦੋਂ ਉਹਦੇ ਵਿੱਚੋਂ ਗਾਰੇ ਚੋਂ ਨਿਕਲਦੀ ਆ ਉਹ ਪੂਛਾ ਮਾਰ ਮਾਰ ਕੇ ਸਾਰੇ ਪ੍ਰਵਾਸੀਆਂ ਨੂੰ ਗੰਦਾ ਕਰ ਦੂਗੀ ਉਹ ਇੱਕ ਪ੍ਰਵਾਸੀ ਸੋ ਸੋ ਪਰਵਾਸੀ ਨੂੰ ਬਰਬਾਦ ਬਰਬਾਦ ਕਰ ਰਿਹਾ ਤਾਨਾ ਲੱਗ ਰਿਹਾ ਕੌਮ ਨੂੰ ਕਲੰਕ ਲੱਗ ਰਿਹਾ ਪਰਵਾਸੀਆਂ ਦੇ ਵੀ ਬਿਲਕੁਲ ਜਿੱਦਾਂ ਤੁਸੀਂ ਕਹਿ ਰਹੇ ਹੋ ਇੱਕ ਬੰਦੇ ਦੇ ਗਲਤ ਹੋਣ ਨਾਲ ਆਪਾਂ ਜਿੱਦਾਂ ਤੁਸੀਂ ਕਹਿੰਦਾ ਵੀ ਪਰਵਾਸੀ ਬਾਹਰੋਂ ਆਉਂਦੇ ਨੇ ਤੇ ਉਹ ਇੱਥੇ ਆ ਕੇ ਜਿਹੜਾ ਲੜਾਈਆਂ ਕਰਦੇ ਨੇ ਤੁਹਾਡਾ ਇਹ ਕਹਿਣ ਦਾ ਮਕਸਦ ਵੀ ਕਹਿਣ ਦਾ ਮਤਲਬ ਇਹ ਹੈਗਾ ਵੀ ਇੱਕ ਪਰਵਾਸੀ ਦੀ ਗਲਤੀ ਨਾਲ ਸਾਰੇ ਪਰਵਾਸੀਆਂ ਨੂੰ ਆਪਾਂ ਕਿਵੇਂ ਸਾਰੇ ਪਰਵਾਸੀਆ ਨਾ ਬਦਨਾਮ ਹੋ ਰਹੇਗੇ ਸਾਰੇ ਪਰਵਾਸੀਆਂ ਨੂੰ ਕਲੰਕ ਲੱਗਦਾ ਪਿਆ ਹੁਣ ਮੈਂ ਹੁਣ ਮੈਂ ਗਲਤ ਕੰਮ ਕਰੂੰਗਾ ਸਾਰੇ ਨਿੰਗ ਸਿੰਘ ਬਦਨਾਮ ਹੋਣਗੇ ਸਾਡੇ ਨਿੰਗ ਸਿੰਘਾਂ ਦੇ ਵਿੱਚ ਕਾਲੀਆਂ ਭੇਡਾ ਹੈ ਨਹੀਂ ਦੇ ਪ੍ਰਵਾਸੀਆਂ ਦੇ ਵਿੱਚ ਕਾਲੀਆਂ ਭੇਡਾਂ ਹੈ ਨਹੀਂ ਹੁਣ ਹਿੰਦੂ ਭਾਈਚਾਰਾ ਵਾਲੀ ਹਿੰਦੂ ਭਾਈਚਾਰੇ ਦੇ ਵਿੱਚ ਹੈ ਨਹੀਂ ਕਾਲੀਆਂ ਭੇਡਾਂ ਜੇ ਮੁਸਲਮਾਨ ਭਾਈਚਾਰਾ ਵਾਲੇ ਮੁਸਲਮਾਨ ਭਾਈਚਾਰੇ ਦੇ ਵਿੱਚ ਹੈ ਨਹੀਂ ਕਾਲੀਆਂ ਭੇਡਾਂ ਹਰ ਇੱਕ ਚੀਜ਼ ਦੇ ਵਿੱਚ ਗਵਰਨਮੈਂਟ ਜੇ ਸਰਕਾਰ ਹੈ ਪੁਲਿਸ ਵਾਲੇ ਉਹਦੇ ਵਿੱਚ ਵੀ ਕਾਲੀਆਂ ਭੇਡਾਂ ਕੁਛ ਹੈ ਅਸੀਂ ਕਿਦਾਂ ਕਹਿ ਦਈਏ ਬਿਲਕੁਲ ਕੱਲ ਤੁਹਾਡੇ ਵੱਲੋਂ ਕੰਪਲੇਂਟ ਕਰਾਈ ਗਈ ਹੈ ਕਿੰਨੇ ਵਜੇ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਗਈ ਅਸੀਂ ਕਾਰਵਾਈ ਕਰਦੇ ਪਏ ਆ ਸਾਡੀ ਜਿਹੜੀ ਸਰਕਾਰ ਹੈ ਇਹ ਬਹੁਤ ਧੰਨਵਾਦ ਕਰਦੇ ਆਂ ਸਰਕਾਰ ਦਾ ਇਹਨਾਂ ਅਫਸਰਾਂ ਦਾ ਜਿਹੜੇ ਸਾਰੇ ਅਫਸਰ ਸਾਡੇ ਕੋਲੇ ਤਿੰਨ ਚਾਰ ਚੌਕੀਆਂ ਦੇ ਅਫਸਰ ਪਹੁੰਚੇ ਸੀਗੇ ਉਥੋਂ ਇੱਕ ਬੰਦਾ ਫੜਿਆ ਉਹ ਬੰਦਾ ਵੈਸੇ ਨਜਾਇਜ਼ ਫੜਿਆ ਗਿਆ ਹੈਗਾ ਉਨੇ ਦਸਤਾਰ ਸਾਨੂੰ ਵੀ ਕਿਹਾ ਵੀ ਦਸਤਾਰ ਚੋਕ ਕੇ ਫੜਾਈ ਆ ਅਸੀਂ ਉਹਦੀ ਮਦਦ ਕਰਾਂਗੇ ਉਹਨੂੰ ਕਢਾਵਾਂਗੇ ਉਹਦੇ ਵਿੱਚੋਂ ਨਾਂ ਨਹੀਂ ਪੈਣ ਦਵਾਵਾਂਗੇ ਜਿੰਨੇ ਚਿਰ ਦੂਜੇ ਬੰਦੇ ਨਹੀਂ ਫੜਾਉਂਦਾ ਉਹ ਜਦ ਤੱਕ ਉਹ ਬਾਹਰ ਨਹੀਂ ਕਢਾਊਗਾ ਕਢਾਵਾਂਗੇ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਮਾਫ ਤੁਹਾਡੇ ਵੱਲੋਂ ਕੀਤਾ ਜਾਊਗਾ ਉਹਦਾ ਨਾਮ ਵਗੈਰਾ ਪਤਾ ਤੁਹਾਨੂੰ ਕੀ ਹੈ ਨਾਂ ਦਾ ਨਹੀਂ ਪਤਾ ਜੀ ਸਾਨੂੰ ਕੌਣ ਹੈ ਕੌਣ ਨਹੀਂ ਅਸੀਂ ਨਾਂ ਨਹੀਂ ਕਹਿੰਦੇ ਉਹ ਥਾਣੇ 'ਚ ਫੜਾਇਆ ਹੋਇਆ ਚੌਂਕੀ ਦੇ ਵਿੱਚ ਫੜਿਆ ਹੋਇਆ ਅੱਛਾ ਕਹਿਣ ਦਾ ਭਾਵ ਵੀ ਤੁਹਾਡੇ ਵੱਲੋਂ ਜਿਹੜਾ ਮਾਫ ਕੀਤਾ ਜਾਊਗਾ ਹਾਂ ਜੇ ਗਲਤ ਦੀ ਨਾ ਹੋਈ ਤਾਂ ਜੇ ਉਹਨੇ ਦਸਤਾਰ ਉਹ ਕਹਿ ਰਿਹਾ ਹੈਗਾ ਉੱਥੋਂ ਦੇ ਬੰਦੇ ਵੀ ਕਹਿ ਰਹੇ ਕੋਈ ਸਾਨੂੰ ਪਤਾ ਲੱਗਿਆ ਵੀ ਉਹਨੇ ਦਸਤਾਰ ਚੋੱਕ ਕੇ ਮੁੰਡੇ ਨੂੰ ਫੜਾਈ ਆ ਮੁੰਡਾ ਵੀ ਸਾਡਾ ਕਹਿ ਰਿਹਾ ਵੀ ਬਾਬਾ ਜੀ ਸਿੱਖ ਨੇ ਆਪਾਂ ਨੂੰ ਦਸਤਾਰ ਫੜਾਈ ਆ ਲਾ ਕੇ ਅਸੀਂ ਉਹਦੀ ਮਦਦ ਕਰਾਂਗੇ ਉਹ ਦਸਤਾਰ ਦੀ ਪੂਰੀ ਮਦਾ ਵੀ ਪੂਰਾ ਹੀ ਵੀ ਉਹ ਦਿਲੋਂ ਮਨੋਂ ਦਸਤਾਰ ਨਾਲ ਪਿਆਰ ਕਰਦਾ ਜਿਹੜੇ ਸਿੱਖ ਨੇ ਦਸਤਾਰ ਨੂੰ ਫੜਾਈ ਆ ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਆ ਪਰ ਬਾਬਾ ਜੀ ਉੱਥੇ ਕੋਈ ਸੀਸੀਟੀਵੀ ਨਹੀਂ ਮਿਲਿਆ ਤੁਹਾਨੂੰ ਪਤਾ ਨਹੀਂ ਲੱਗਿਆ ਸੀਸੀਟੀਵੀ ਪਤਾ ਲੱਗੇ ਵੀ ਕੀ ਹੋਇਆ ਐਨੇ ਅਫਸਰ ਗਏ ਸੀ ਤਿੰਨ ਤਿੰਨ ਥਾਣਿਆਂ ਦੀ ਪੁਲਿਸ ਗਈ ਸੀ ਜਦ ਉਹਨਾਂ ਨੂੰ ਨਹੀਂ ਪੁਲਿਸ ਮਿਲਿਆ ਮੈਂ 3 ਘੰਟੇ ਪਹਿਲਾਂ ਤੇ ਉਹਨਾਂ ਅਫਸਰਾਂ ਦੇ ਆਉਣ ਤੋਂ ਪਹਿਲਾਂ 2 ਘੰਟਾ 2 ਘੰਟੇ ਪਹਿਲਾਂ ਪੂਰੀ ਇਨਕੁਆਇਰੀ ਕਰ ਗਏ ਨੇ ਮੇਰੇ ਨਾਲ ਦੋ ਵਕੀਲ ਸੀ ਨਾਲ ਮੇਰੀ ਸੰਗਤ ਸੀਗੀ ਤੇ ਹੀ ਸਾਰੇ ਜਾ ਕੇ ਉਥੇ ਇਨਕੁਆਰੀ ਕੀਤੀ ਉਥੋਂ ਫਿਰ ਬੰਦੇ ਮੱਲੇ ਦੇ ਵਿੱਚੋਂ ਸਾਨੂੰ ਦੇਖ ਕੇ ਬਾਹਰ ਜਦੋਂ ਸੰਗਤਾਂ ਨਿਕਲੀਆਂ ਫਿਰ ਇੱਕ 10 ਸਾਲ ਦਾ ਏਡਾ ਕੋ ਮੁੰਡਾ ਉਹਨੇ ਵੀ ਕਿਹਾ ਕਹਿੰਦਾ ਬਾਬਾ ਜੀ ਇੱਥੇ ਗੁੰਡਾਗਰਦੀ ਕਰਦੇ ਆ ਅੱਠ ਬੰਦੇ ਹੈਗੇ ਆ ਉਹ दारू ਵੀ ਪੀਂਦੇ ਚਿੱਟਾ ਵੀ ਵੇਚਦੇ ਪਤਾ ਨਹੀਂ ਨਸ਼ੇ ਵੀ ਕਰਦੇ ਹੈਗੇ ਆ ਕੁਝ ਏਦਾਂ ਦੀਆਂ ਗੱਲਾਂ ਉਹਨੇ ਦੱਸਿਆ ਵੀ ਚੋਰੀਆਂ ਵੀ ਕਰਦੇ ਮੋਬਾਈਲ ਵੀ ਖੋਹਦੇ ਆ ਅਸੀਂ ਉਹਦੇ ਵਿੱਚ ਫਿਰ ਸਾਰੇ ਇਨਕੁਆਰੀ ਕੀਤੀ ਉਥੋਂ ਬੰਦੇ ਦੱਸੇ ਵੀ ਲੜਾਈ ਜ਼ਰੂਰ ਹੋਈ ਆ ਦਸਤਾਰ ਲੱਥੀ ਆ ਬਾਕੀ ਸਾਡੇ ਦੱਸਣਗੇ ਹਾਂਜੀ ਕੀ ਸਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਮੇਰਾ ਗੁਰਿੰਦਰ ਸਿੰਘ ਪਸ ਇਹ ਅਸਲ ਵਿੱਚ ਜਦੋਂ ਇਹ ਬਾਬਾ ਜੀ ਨੂੰ ਇਹਦਾ ਲੜਕੇ ਦਾ ਫੋਨ ਆਇਆ ਜ세ਦਾਰ ਜੀ ਕੋ ਅਸੀਂ ਵੀ ਮੌਕੇ ਤੇ ਕਿਤੇ ਇੱਥੇ ਨਾਲੀ ਸੀਗੇ ਟਰਾਂਸਪੋਰਟ ਦੇ ਵਿੱਚ ਅਸੀਂ ਵੀ ਇੱਧਰ ਗੱਲ ਕਰਦੇ ਸੁਣਦੇ ਇਹਨੂੰ ਅਸੀਂ ਉਰੇ ਇੱਥੇ ਡੇਰੇ ਦੇ ਉੱਤੇ ਬੁਲਾਇਆ ਬੁਲਾ ਕੇ ਮੈਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਪਹਿਲਾਂ ਆਪਣੇ ਬੰਦੇ ਤੋਂ ਪੁੱਛੀਏ ਵੀ ਇਹ ਗੱਲ ਸਹੀ ਆ ਕਿ ਗਲਤ ਆ ਅਸੀਂ ਪੁਲਿਸ ਕੋਲ ਹੱਲੇ ਨਹੀਂ ਜਾਣਾ ਅਸੀਂ ਆਪਣੇ ਤੌਰ ਦੇ ਉੱਤੇ ਅਸੀਂ ਵੀ ਨਾਲੇ ਗਏ ਸੀਗੇ ਅਸੀਂ ਉੱਥੇ ਜਾ ਕੇ ਸਾਰੀ ਛਾਣਬੇਣ ਕੀਤੀ ਕੈਮਰਿਆਂ ਨੂੰ ਦੇਖਿਆ ਅਸੀਂ ਕਿ ਸਬੂਤ ਲੈ ਕੇ ਹੀ ਅਸੀਂ ਪੁਲਿਸ ਕੋ ਜਾਵਾਂਗੇ ਕਿਉਂਕਿ ਉਹ ਅਸੀਂ ਇਸ ਕਰਕੇ ਕੀਤਾ ਕਿਉਂਕਿ ਅਸੀਂ ਉੱਥੋਂ ਉਸ ਤੋਂ ਇੱਕ ਦਿਨ ਪਹਿਲਾਂ ਹੀ ਰਾਤ ਨੂੰ ਉੱਥੇ ਇੱਕ ਫੈਸਲਾ ਕਰਾ ਕੇ ਆਏ ਆ ਉਹ ਦਸਤਾਰ ਉਹਦੀ ਵੀ ਲੱਗੀ ਸੀਗੀ ਉਹ ਉੱਥੇ ਚਲੋ ਉਹਨਾਂ ਨੇ ਮਾਪੇ ਮੰਗ ਲਈ ਪਰ ਜਿੱਦਾਂ ਗੱਲ ਕਰੀ ਜਾਵੇ ਤੇ ਉੱਥੇ ਕੋਈ ਵੀ ਉਸ ਜਗ੍ਹਾ ਦੇ ਉੱਤੇ ਆਲੇ ਦੁਆਲੇ ਕੋਈ ਕੈਮਰਾ ਨਹੀਂ ਲੱਗਿਆ ਸੀਗਾ ਕੋਈ ਸੀਸੀਟੀਵੀ ਉੱਥੇ ਪ੍ਰੋਵਾਈਡ ਨਹੀਂ ਹੋਈ ਮੈਂ ਦੱਸਦਾ ਜੀ ਉੱਥੇ ਇੱਕ ਜਿਹੜਾ 50 ਗਾਈ ਦੇ 25-25 ਗਾਈ ਦੇ ਮਕਾਨ ਆ ਸੁਣੋ ਉੱਥੇ ਕੈਮਰੇ ਨਹੀਂ ਲਾਉਂਦੇ ਹੁੰਦੇ ਮੱਲੇ ਵਾਲੇ ਠੀਕ ਹੈ ਜੀ ਜੇ ਕੋਈ ਫੈਕਟਰੀ ਦਾ ਏਰੀਆ ਹੋਵੇ ਜਾਂ ਕੋਈ ਹੋਵੇ ਉੱਥੇ ਕੈਮਰੇ ਲਾਉਂਦੇ ਹੁੰਦੇ ਆ ਉੱਥੇ ਪ੍ਰਵਾਸੀ ਲੋਕ ਸਾਰੇ ਰਹਿੰਦੇ ਆ ਕਿਸੇ ਕੋ 20 ਗਜ ਦਾ ਮਕਾਨ ਆ ਕਿਸੇ ਕੋ 50 ਗਜ ਦਾ ਮਕਾਨ ਆ ਕਿਸੇ ਕੋਲ ਇਸ ਤੋਂ ਉੱਤੇ ਮਕਾਨ ਨਹੀਂ ਹੈਗੇ ਕਿਸੇ ਕੋਲ ਅਸੀਂ ਉੱਥੇ ਜਾ ਕੇ ਸੀਸੀ ਕੈਮਰੇ ਹੀ ਦੇਖਣ ਗਏ ਸੀਗੇ ਉੱਥੇ ਕੋਈ ਸੀਸੀ ਕੈਮਰੇ ਨਹੀਂ ਸੀਗੇ ਜਿਹੜੀ ਤੁਸੀਂ ਗੱਲ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਕੋਈ ਉੱਥੇ ਅਸੀਂ ਤਿੰਨ ਸਿੰਗਲ ਸੀਗੇ ਉੱਥੇ ਹਜ਼ਾਰਾਂ ਹੀ ਬੰਦੇ ਪਈਆ ਕਿਤਾ ਹੋਰ ਸਾਰੇ ਕਿੰਨੇ ਪ੍ਰਵਾਸੀ ਉੱਤੇ ਕੱਟੇ ਹੋਗੇ ਜੇ ਸਾਡੀ ਉੱਥੇ ਅਸੀਂ ਇਹ ਤਾਂ ਅਸੀਂ ਇਨਕੁਆਰੀ ਕਰਨ ਨੇ ਗਏ ਹੋਏ ਸਾਡੇ ਦੇ ਉੱਤੇ ਕੋਈ ਅੰਬਲਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀਗਾ ਉੱਥੇ ਨਾਤਾ ਸੀ ਪੁਲਿਸ ਨੂੰ ਬੁਲਾਇਆ ਉੱਥੇ ਸੀਆਈਟੀ ਦੇ ਆਟੋਮੈਟਿਕਲੀ ਬਾਬਾ ਜੀ ਨੂੰ ਫੋਨ ਆਉਣ ਲੱਗੇ ਵੀ ਇਦਾਂ ਕਰਕੇ ਜਿਵੇਂ ਸੀ ਕਿ ਵੀ ਸਾਡੇ ਬੱਦੇ ਦੀ ਦਸਤਾਰ ਲਾਈ ਆ ਅਸੀਂ ਇਹਦੀ ਛਾਣਬੀਨ ਕਰਦੇ ਹਾਂ ਅਸੀਂ ਸਬੂਤ ਲੈ ਕੇ ਹੀ ਥਾਣੇ ਆਵਾਂਗੇ ਬਾਬਾ ਜੀ ਮੰਗ ਕੀ ਆ ਹੁਣ ਤੁਹਾਡੇ ਵੱਲੋਂ ਕੀ ਮੰਗ ਮੰਗ ਤਾਂ ਜੀ ਇਹ ਆ ਜੀ ਜੇ ਸਾਡੇ ਦਸਤਾਰ ਕਿਸੇ ਨੇ ਸਾਡੇ ਲਈ ਆ ਕਿਸੇ ਦੇ ਅਸੀਂ ਤਾਂ ਨਹੀਂ ਮਾਫ ਕਰਨਾ ਇਹ ਸਾਡੀ ਸਪਸ਼ਟ ਲਬਜਾਂ ਜੇ ਹੈਗੀ ਆ ਬਾਕੀ ਜਿਹੜੀ ਹੋਰ ਗੱਲ ਆ ਪ੍ਰਵਾਸੀ ਅਸੀਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ ਜੇ ਬਈ ਚਾਂਸ ਇੱਥੇ ਕੁਝ ਬੰਦੇ ਇਹ ਇਹ ਘਟੋ ਘਟਣੀ ਅੱਜ ਤੀਜੀ ਹੋਰ ਆ ਉਹ ਬਾਬਾ ਜੀ ਨੂੰ ਮੈਂ ਕਿਹਾ ਵੀ ਉਹਦੀ ਛਾਂੜਬੀਣ ਕਰੋ ਆਪਾਂ ਫੇਰ ਜਾਣਾ ਵਾ ਫੇ ਇਹ ਵੀ ਉਹੀ ਏਰੀਆ ਵਿੱਚ ਆ ਉਹ ਫਿਰ ਇੱਦਾਂ ਤਾਂ ਅਸੀਂ ਸਾਨੂੰ ਕੱਲ ਪੁਲਿਸ ਨੇ ਬੜਾ ਸੁਵਿਸ਼ਣ ਨਾਲ ਸਾਡਾ ਸਾਰਾ ਕੰਮ ਕੀਤਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਰੱਤੀ ਵੀ ਕੀਤਾ ਵਾ ਹੁਣ ਸਾਡੇ ਕੋਲ ਹੋਰ ਆ ਗਈ ਵੀ ਕਿਸੇ ਦੀ ਦਸਤਾਰ ਲਾਤੀ ਅਸੀਂ ਇਹ ਗੱਲ ਕਹਿੰਦੇ ਆ ਵੀ ਅਸੀਂ ਪਹਿਲਾਂ ਉਹਦੀ ਸ਼ਾਨਵੀਨ ਕਰਾਵਾਂਗੇ ਅਸੀਂ ਤਾਂ ਪੁਲਿਸ ਕੋ ਜਾਵਾਂਗੇ ਬਿਲਕੁਲ ਸੋ ਦੇਖ ਸਕਦੇ ਹੋ ਕਿ ਗੱਲਬਾਤ ਕੀਤੀ ਹੈ ਤਾਂ ਆਪਸ ਦੇ ਵਿੱਚ ਹੋਈ ਚੜ੍ਹਪ ਜੜੀ ਹੈ ਉਹ ਚੜ੍ਹਪ ਜੜੀ ਹੈ ਕਾਫੀ ਵੱਡਾ ਜਿਹੜਾ ਰੂਪ ਲੈ ਚੁੱਕੀ ਹੈ ਪਰ ਇਸ ਗੱਲ ਦੀ ਹਲੇ ਪੁਸ਼ਟੀ ਨਹੀਂ ਹੋ ਸਕੀ ਕਿਉਂਕਿ ਕੋਈ ਸੀਸੀਟੀਵੀ ਕੈਮਰਾ ਉੱਥੇ ਨਹੀਂ ਮੌਜੂਦ ਸੀਗਾ ਪਰ ਪ੍ਰਸ਼ਾਸਨ ਗੱਲਬਾਤ ਕਰਾਂਗੇ ਕਿ ਇਸ ਗੱਲ ਵਿੱਚੋਂ ਕੀ ਸੱਚ ਹੈ ਤੇ ਕੀ ਝੂਠ ਹੈ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ ਆਪਸ ਦੇ ਵਿੱਚ ਕੀ ਮੈਟਰ ਜੜਾ ਨਿਬਟਦਾ ਹੈ ਮੈਂ ਦੱਸ ਹਾਂਜੀ ਰੋਲ ਸਟਾਰ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਸੀਗਾ ਜਿਹੜਾ ਕਿ ਨੌਜਵਾਨ ਮੁੰਡਿਆਂ ਦੇ ਦਰਮਿਆਨ ਹੋਇਆ ਸੀਗਾ ਜਿਹਦੇ ਵਿੱਚ ਸाहिल ਪ੍ਰੀਤ ਸਿੰਘ ਵੱਲੋਂ ਜਿਹੜੀ ਕੰਪਲੇਂਟ ਸੱਦਿ ਕੁਲਾਈ ਜੀ ਜਿਹਦੇ ਸਬੰਧ ਵਿੱਚ ਅਸੀਂ ਐਫ ਆਰ ਦਰਜ ਕੀਤੀ ਹੈ ਔਰ ਉਹ ਜਿਹੜਾ ਮੁਕੱਦਮਾ ਹੈਗਾ ਉਹ ਡਿਫਰੈਂਟ ਸੈਕਸ਼ਨਸ ਦੇ ਵਿੱਚ ਅਸੀਂ ਦਰਜ ਕਰਕੇ ਜਿਹੜਾ ਉਹਦੀ ਤਫ਼ਤੀਸ਼ ਕਰ ਰਹੇ ਹਾਂ ਤੇ ਚੌਕੀ ਇੰਚਾਰਜ ਜਨਕਪੁਰੀ ਜਿਹੜੇ ਨੇ ਉਹ ਇਸ ਕੇਸ ਦੀ ਤਫ਼ਤੀਸ਼ ਕਰ ਰਹੇ ਨੇ ਔਰ ਜੋ ਵੀ ਇਸ ਕੇਸ ਦੇ ਵਿੱਚ ਤਫ਼ਤੀਸ਼ ਦੇ ਦੌਰਾਨ ਜੋ ਵੀ ਤੱਥ ਸਾਡੇ ਸਾਹਮਣੇ ਆਉਣਗੇ ਉਹਨਾਂ ਦੇ ਆਧਾਰ ਦੇ ਉੱਤੇ ਸਹੀ ਤਫਤੀਸ਼ ਕਰਕੇ ਉਹਦੇ ਵਿੱਚ ਜੋ ਸਹੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਸਰਕਾਰ ਮੰਗ ਰਹੀ ਆ ਉਹ ਬੱਚੇ ਛੋਟੇ ਛੋਟੇ ਥੋੜ੍ਹੀ ਥੋੜ੍ਹੀ ਉਮਰ ਦੇ ਬੱਚੇ ਗਾ ਮੈਂ ਤੁਹਾਨੂੰ ਪੰਜਾਬੀ ਵੀ ਰਿਕਵੈਸਟ ਕੀਤੀ ਹੈ ਕਿ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਕਾਨੂੰਨ ਦੀ ਵਿਧੀ ਦੇ ਅਨੁਸਾਰ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਵਿਚਾਰ ਕੇ ਉਹਨਾਂ ਦੇ ਆਧਾਰ ਦੇ ਉੱਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਹੋ ਕੇ ਜ਼ਰੂਰ ਕੀਤੀ। ਬਿਲਕੁਲ ਸੋ ਦੱਸਦੀ ਹੈ ਕਿ ਤਾਜਪੁਰ ਰੋਡ ਕੈਨੇਡੀਅਨ ਸਕੂਲ ਦੇ ਸਾਹਮਣੇ ਜਿਹੜੀ ਕੱਲ ਦੋ ਥਿਰਾਂ ਦੇ ਵਿੱਚ ਆਪਸ ਵਿੱਚ ਲੜਾਈ ਹੋਈ ਸੀਗੀ ਉਹ ਉਸ ਦੌਰਾਨ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ACP ਸੁਮੇਸ਼ ਸੋਜੀ ਵੱਲੋਂ ਕਿਹਾ ਗਿਆ ਕਿ ਮਾਮਲੇ ਦੀ ਜਿਹੜੀ ਹੈ ਤਫ਼ਤੀਸ਼ ਜਿਹੜੀ ਹੈ ਚੱਲ ਰਹੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਨਿਕਲ ਕੇ ਸਾਹਮਣੇ ਆਊਗਾ ਮਾਮਲਾ ਸਾਹ ਉਸ ਦੌਰਾਨ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ ਤਾਂ ਇਨਸਾਫ ਵੀ ਜਿਹੜਾ ਹੈ ਪਰਿਵਾਰ ਨੂੰ ਦਿੱਤਾ ਜਾਊਗਾ। ਦੇਖਦੇ ਰਹੋ Ludhiana Life Managing Cameraman, I mean, they